ਇੱਥੇ ਕਿਸੇ ਨੂੰ ਪਤਾ ਹੀ ਨਹੀਂ ਕੋਈ ਇੱਧਰ ਨੂੰ ਜਾਣਾ ਜਾਂ ਇੱਧਰ ਨੂੰ ਜਾਣਾ। ਇਹ ਉਦਘਾਟਨ ਕੀਤਾ, ਪਤਾ ਨਹੀਂ ਕਦ ਦਾ ਕੀਤਾ, ਦੋ ਕੁ ਮਹੀਨੇ ਹੋ ਗਏ ਆ। ਇੱਥੇ ਲੋਕੀ ਇੱਕ ਦੂਜੇ ਵਿੱਚ ਵੱਜਦੇ ਤੇ ਗਾਲਾਂ ਕੱਢਦੇ ਇੱਕ ਦੂਜੇ।
ਹਾਂ, ਇੱਦਾਂ ਤੇ ਡਿੱਗਣ ਸੱਟ ਲੱਗਣ ਦਾ ਡਰ ਆ, ਕੋਈ ਬੱਚੇ ਵੀ ਆ ਸਕਦੇ ਆ, ਚਲਾ ਸਕਦੇ। ਇੱਦਾਂ ਪੁੱਟ ਕੇ ਛੱਡ ਦਿੱਤਾ, ਪੁੱਟਣਾ ਨਹੀਂ ਚਾਹੀਦਾ ਸੀ।
ਹੁਣ ਆਉਣ ਜਾਣ ਚ ਇੰਨੀ ਟ੍ਰੈਫਿਕ ਨੂੰ ਦਿੱਕਤ ਹੁੰਦੀ ਆ, ਨਾ ਸਮਝ ਲੱਗਦਾ ਬਾਏਂ ਪਾਸੇ ਜਾਈਏ ਕਿ ਸੱਜੇ ਜਾਈਏ ਕਿ ਖੱਬੇ ਜਾਈਏ।
ਉਹ ਗੰਦ ਦਾ ਢੇਰ ਪਿਆ ਇੱਧਰ, ਗਊਸ਼ਾਲਾ ਮੰਦਿਰ ਆ, ਲੋਕੀ ਨੱਕ ਫੜ ਕੇ ਜਾਂਦੇ ਆ।
ਆ ਦੋ ਦੋ ਮਹੀਨੇ ਹੋ ਗਏ ਆ ਕੰਮ ਚੱਲਦੇ ਨੂੰ, ਪੱਟ ਪਟਈਆ ਕਰਕੇ ਛੱਡ ਗਏ ਆ ਇੱਥੇ। ਮੁੜ ਕੇ ਕੋਈ ਨਹੀਂ ਇੱਥੇ ਪੁੱਛਿਆ ਕਿਸੇ ਨੇ, ਕਿਸੇ ਨੇ ਨਹੀਂ ਦੇਖਿਆ ਕੁਛ ਭਾਜੀ।
ਦੋ ਤਿੰਨ ਮਹੀਨਿਆਂ ਤੋਂ ਖਰਾਬ ਹੋ ਗਈ ਆ ਤੇ ਬਿਲਕੁਲ ਹੀ ਇਹ ਲਾਈਟ ਹੈ ਨਹੀਂ ਗੀ ਇੱਥੇ, ਤੇ ਜਿਸ ਕਰਕੇ ਇਹ ਥੋੜਾ ਥੋੜਾ ਰਾਤ ਨੂੰ ਐਕਸੀਡੈਂਟ ਹੁੰਦੇ ਰਹਿੰਦੇ ਆ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਅਭੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਅੱਜ ਫਗਵਾੜਾ ਦੇ ਅਸੀਂ ਸੁਖਚੈਨਾ ਸਾਹਿਬ ਰੋਡ ਹੈ ਜੀ ਇਹ ਪੈਂਦਾ, ਤੇ ਵਰਿੰਦਰ ਪਾਰਕ ਦੇ ਵਿੱਚ ਆ ਗੱਭੇ ਚੌਂਕ ਆ, ਦੇਖ ਸਕਦੇ ਹੋ, ਗੁਰੂ ਹਰਕ੍ਰਿਸ਼ਨ ਨਗਰ ਜਿਹਨੂੰ ਕਹਿ ਦਿੰਦੇ ਨੇ। ਤੇ ਇਸ ਚੌਂਕ ਦਾ ਕੁਝ ਮਹੀਨਿਆਂ ਪਹਿਲਾਂ ਉਦਘਾਟਨ ਹੋਇਆ ਸੀਗਾ ਤਾਂ ਕਿ ਆਮ ਲੋਕਾਂ ਨੂੰ ਸਹੂਲਤਾਂ ਮਿਲ ਸਕਣ, ਆਮ ਲੋਕ ਥੋੜੇ ਸੁਖਾਲੇ ਹੋ ਸਕਣ। ਦੋ ਮਹੀਨੇ ਪਹਿਲਾਂ ਇਸ ਚੌਂਕ ਦਾ ਉਦਘਾਟਨ ਹੋਇਆ, ਉਸ ਤੋਂ ਬਾਅਦ ਉਧਰ ਵੀ ਪੱਟ ਪੁੱਟ ਕੇ ਗਏ ਨੇ, ਲੇਕਿਨ ਕਹਿੰਦੇ ਕਿ ਦੋ ਤਿੰਨ ਮਹੀਨੇ ਹੋ ਗਏ, ਹਾਲ ਤੱਕ ਪ੍ਰਸ਼ਾਸਨ ਨੇ ਕੋਈ ਸਾਰ ਨਹੀਂ ਲਈ ਤੇ ਲੋਕ ਇਸ ਖੱਡੇ ਦੇ ਵਿੱਚ ਵੱਜਦੇ ਫਿਰਦੇ ਨੇ, ਡਿੱਗਦੇ ਫਿਰਦੇ ਨੇ, ਕਿਉਂਕਿ ਰਾਤ ਦੇ ਸਮੇਂ ਨਾ ਤਾਂ ਇੱਥੇ ਕੋਈ ਸਟਰੀਟ ਲਾਈਟ ਆ ਤੇ ਨਾ ਹੀ ਕੋਈ ਇੱਥੇ ਸਾਈਨ ਬੋਰਡ ਲੱਗਾ ਹੈ, ਨਾ ਕੋਈ ਰਿਫਲੈਕਟਰ ਲੱਗਾ ਆ। ਆਹ ਦੇਖ ਸਕਦੇ ਹੋ ਜੀ। ਸੋ ਯਾਨੀ ਕਿ ਕਹਿਣ ਦਾ ਭਾਵ ਇਹ ਕਿ ਸਰਕਾਰ ਨੇ ਕੰਮ ਸ਼ੁਰੂ ਕਰਤਾ ਕਿ ਹਾਂਜੀ ਉਦਘਾਟਨ ਕਰਕੇ ਰੀਬਨ ਕੱਟ ਲਿਆ, ਲੱਡੂ ਬਣ ਤੇ ਲੋਕ ਖੁਸ਼ ਹੋ ਗਏ, ਲਓ ਜੀ ਚੌਂਕ ਬਣਨ ਲੱਗਾ, ਲਓ ਜੀ ਵਧੀਆ ਬਣਨ ਲੱਗਾ ਕੁਛ। ਲੇਕਿਨ ਦੋ ਤਿੰਨ ਮਹੀਨੇ ਹੋ ਗਏ, ਇਹਦੀ ਕਿਸੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ, ਇੱਥੇ ਉਧਰ ਹੀ ਉੱਦੀ ਪਈ ਆ। ਇੱਧਰ ਕੁਝ ਬਾਈ ਹੁਣੀ ਆ, ਇਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਕਹੋਗੇ ਸਾਹਿਬ, ਡੇਲੀ ਤੋਂ ਰੂਟੀਨ ਤੋਂ ਨਿਕਲਣਾ ਹੁੰਦਾ ਲੋਕਾਂ ਦਾ, ਆਮ ਜਨਤਾ ਦਾ?
ਔਖਾ, ਇੱਦਾਂ ਤੇ ਡਿੱਗਣ ਸੱਟ ਲੱਗਣ ਦਾ ਡਰ ਆ, ਕੋਈ ਬੱਚੇ ਵੀ ਆ ਸਕਦੇ ਆ, ਚਲਾ ਸਕਦੇ। ਇੱਦਾਂ ਪੁੱਟ ਕੇ ਛੱਡ ਦਿੱਤਾ, ਪੁੱਟਣਾ ਨਹੀਂ ਚਾਹੀਦਾ ਸੀ ਤੇ ਜਾਂ ਫਿਰ ਬਣਾ ਦਿਓ, ਬਣਨਾ ਚਾਹੀਦਾ ਜੀ ਤੇ ਕੁਛ ਨਾ ਕੁਛ ਕਰਨਾ ਚਾਹੀਦਾ।
ਜੇ ਕੰਮ ਸ਼ੁਰੂ ਕੋਈ ਤਰ੍ਹਾਂ ਕਰ ਦੇਣਾ ਚਾਹੀਦਾ।
ਕੰਮ ਕੀਤਾ ਸ਼ੁਰੂ ਤੇ ਕਰ ਦੇਣਾ ਚਾਹੀਦਾ।
ਬਿਲਕੁਲ ਬਿਲਕੁਲ। ਕੀ ਕੀ ਕਹੋਗੇ, ਚੌਂਕ ਦਾ ਤੁਸੀਂ ਹਾਲਾਤ ਦੇਖ ਸਕਦੇ ਹੋ ਜੀ?
ਭਾਜੀ ਹਾਲਾਤ ਤਾਂ ਇੰਨੇ ਬੁਰੇ ਆ ਕਿ ਦੇਖੋ ਆਹ ਵਿੱਚ ਟੋਇਆ ਪੱਟਿਆ ਆ, ਜਾਂ ਤਾਂ ਇਹਨੂੰ ਤੁਸੀਂ ਪੂਰਾ ਕਰਵਾ ਦਿਓ ਜਾਂ ਤੁਸੀਂ ਇਹਨੂੰ ਬੰਦ ਕਰਵਾ ਕੇ ਜਿੱਦਾਂ ਜੇ ਜੋ ਵੀ ਕਰਨਾ ਚਾਹੁੰਦੇ ਤੁਸੀਂ ਕਰਵਾ ਦਿਓ। ਹੁਣ ਆਉਣ ਜਾਣ ਚ ਇੰਨੀ ਟ੍ਰੈਫਿਕ ਨੂੰ ਦਿੱਕਤ ਹੁੰਦੀ ਆ, ਨਾ ਸਮਝ ਲੱਗਦਾ ਬਾਏਂ ਪਾਸੇ ਜਾਈਏ ਕਿ ਸੱਜੇ ਜਾਈਏ ਕਿ ਖੱਬੇ ਜਾਈਏ, ਹੈ ਨਾ। ਇਸ ਕਰਕੇ ਆ ਪ੍ਰਸ਼ਾਸਨ ਦੀ ਮਿਹਰਬਾਨੀ ਆ ਕਿ ਜਿੰਨੀ ਜਲਦੀ ਹੋ ਸਕੇ ਇਹਦਾ ਕੰਮ ਮਨੇ ਪੂਰਾ ਕਰਵਾ ਦਿਓ ਜਾਂ ਇਹਨੂੰ ਬਰਾਬਰ ਕਰਵਾ ਦਿਓ।
ਜੀ ਜੀ ਜੀ, ਕਿਉਂਕਿ ਕਿਉਂਕਿ ਹੁਣ ਸਰਦੀਆਂ ਵੀ ਨੇ, ਧੁੰਦਾਂ ਵੀ ਪੈਣੀਆਂ ਨੇ ਤੇ ਰਾਤ ਦੇ ਸਮੇਂ ਇੱਥੇ ਆਸ-ਪਾਸ ਅਜੇ ਤਾਂ ਕੋਈ ਸਟਰੀਟ ਲਾਈਟ ਵੀ ਨਹੀਂ ਦੇਖਦੇ, ਕਿਸੇ ਖੰਭੇ ਤੇ ਕੋਈ ਸਟਰੀਟ ਲਾਈਟ ਨਹੀਂ ਲੱਗੀ ਹੋਈ ਆ। ਹਨੇਰੇ 'ਚ ਤਾਂ ਤੰਗੀ ਹੋਣੀ ਹੋਣੀ ਆ, ਦਿਨੇ ਵੀ ਧੁੰਦਾਂ ਦੇ ਵਿੱਚ ਵੀ ਬਹੁਤ ਸਾਰੇ ਇਹੋ ਜਿਹੇ ਹਾਦਸੇ ਹੋ ਸਕਦੇ ਨੇ ਜੀ।
ਹਾਂਜੀ ਹਾਂਜੀ, ਇਸ ਕਰਕੇ ਮਨੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਜਿੰਨੀ ਜਲਦੀ ਹੋ ਸਕੇ ਇਹਦਾ ਜੋ ਵੀ ਕਰਨਾ ਚਾਹੁੰਦੇ ਆ ਕਰਵਾ ਦਿੰਦੇ।
ਜੀ ਜੀ ਸਹੀ।
ਤਾਂ ਆਹ ਰਾਤ ਨੂੰ ਧੁੰਦਾਂ ਪੈਂਦੀਆਂ ਵਾ, ਬੁਰਾ ਹਾਲ, ਬਹੁਤ ਵਾਰੀ ਡਿੱਗ ਚੁੱਕੇ ਆ।
ਹੂੰ ਹੂੰ
ਇਹਦਾ ਕੋਈ ਹੱਲ ਕਰੇ ਪ੍ਰਸ਼ਾਸਨ।
ਇਹ ਉਦਘਾਟਨ ਕਦੋਂ ਕਰਕੇ ਗਏ ਸੀ, ਤੁਹਾਨੂੰ ਪਤਾ ਜੀ?
ਇਹਨੂੰ ਮੇਰੇ ਖਿਆਲ ਮਹੀਨਾ ਡੇਢ ਮਹੀਨਾ ਹੋ ਗਿਆ, ਮਹੀਨਾ।
ਅੱਛਾ, ਉਸ ਤੋਂ ਬਾਅਦ ਉਦਘਾਟਨ ਕਰਕੇ ਰੀਬਨ ਕੱਟ ਲਿਆ ਤੇ ਬਸ ਲੱਡੂ ਵੰਡ ਲਏ, ਓਕੇ।
ਉਸ ਤੋਂ ਬਾਅਦ ਕੁਛ ਨਹੀਂ ਹੋਇਆ।
ਉਸ ਤੋਂ ਬਾਅਦ ਕੁਝ ਨਹੀਂ ਹੋਇਆ, ਪਹੁੰਚੇ ਨਹੀਂ ਕੋਈ। ਆ ਇੱਟਾਂ ਰੱਖੀਆਂ ਉੱਥੇ ਸਾਈਡ ਤੇ ਉਹਨਾਂ ਨੇ ਉੱਦਾਂ ਹੀ, ਕਹਿੰਦੇ ਕਰਾ ਦਿਆਂਗੇ, ਹਾਲ ਤੱਕ ਕੋਈ ਹੱਲਾਸ਼ੇਰੀ ਨਹੀਂ। ਦੇਖ ਸਕਦੇ ਹੋ, ਕਿਉਂਕਿ ਬਹੁਤ ਖਤਰਨਾਕ ਚੀਜ਼ ਹੈ ਜੀ ਇਹ ਵੀ, ਕਿ ਬਹੁਤ ਸਾਰੇ ਵੱਡੇ ਹਾਦਸੇ ਹੋ ਸਕਦੇ ਨੇ, ਸ਼ਾਇਦ ਹੁੰਦੇ ਵੀ ਹੋਣਗੇ, ਨਹੀਂ ਸਰ।
ਹੋਏ ਆ, ਹੋਏ ਇੱਕ ਦੋ ਹੋਏ ਵੀ ਆ।
ਹੂੰ
ਤਾਂ ਉਹ ਦੇਖੋ ਤਾਂ ਗੱਡੀ ਲੱਗੀਆਂ ਵਿੱਚ ਰਾਤ ਨੂੰ।
ਹੂੰ
ਬਾਕੀ।
ਤੁਸੀਂ ਭਾਈ ਰੋਜ਼ ਇੱਥੋਂ ਨਿਕਲਦੇ ਹੋ ਸਵਾਰੀਆਂ ਲੈ ਕੇ, ਤਾਂ ਤੁਸੀਂ ਕੀ ਕਹੋਗੇ ਜੀ ਇਹਦੇ ਬਾਰੇ?
ਇੱਥੇ ਕਿਸੇ ਨੂੰ ਪਤਾ ਹੀ ਨਹੀਂ ਕੋਈ ਇੱਧਰ ਨੂੰ ਜਾਣਾ ਜਾਂ ਇੱਧਰ ਨੂੰ ਜਾਣਾ। ਇਹ ਉਦਘਾਟਨ ਕੀਤਾ, ਪਤਾ ਨਹੀਂ ਕਦ ਦਾ ਕੀਤਾ, ਦੋ ਕੁ ਮਹੀਨੇ ਹੋ ਗਏ ਆ। ਇੱਥੇ ਲੋਕੀ ਇੱਕ ਦੂਜੇ ਵਿੱਚ ਵੱਜਦੇ ਤੇ ਗਾਲਾਂ ਕੱਢਦੇ ਇੱਕ ਦੂਜੇ ਤੇ। ਹੁਣ ਕਰੇਗੀ ਇੱਥੇ? ਇਹਨੂੰ ਕਈ ਵਾਰ ਕਿਹਾ ਬਈ ਕਰਾ ਦਿਓ, ਕਰਾ ਦਿਓ ਸਹੀ, ਕੋਈ ਨਹੀਂ ਸੁਣਦਾ ਨਾ। ਇੱਥੇ ਆ ਆ ਪੱਟ ਕੇ ਚਲ ਗਏ ਆ, ਉਹ ਗੰਦ ਦਾ ਢੇਰ ਪਿਆ ਇੱਧਰ, ਗਊਸ਼ਾਲਾ ਮੰਦਰ ਆ, ਲੋਕੀ ਨੱਕ ਫੜ ਕੇ ਜਾਂਦੇ ਆ। ਇਹ ਸ- ਸ- ਸੋਚਣਾ ਚਾਹੀਦਾ ਸਰਕਾਰ ਨੂੰ ਕਿ ਵੀ ਇਹਦੇ ਬਾਰੇ, ਕਾਰਪੋਰੇਸ਼ਨ ਨੂੰ ਵੀ, ਕਿ ਵੀ ਇਹ ਜੇ ਤੁਸੀਂ ਕੀਤਾ ਤਾਂ ਇਹਦਾ ਪੂਰੀ ਤਰ੍ਹਾਂ ਹੱਲ ਕਰੋ। ਤੇ ਕਰਦੇ ਕੁਛ ਨਹੀਂ। ਸਿਆਣਾ ਬਿਆਣਾ ਬੰਦਾ ਹੁਣ ਆਹ ਵੇਖੋ ਲੋ ਕਿੱਦਾਂ ਕਿੱਧਰ ਕੋ ਕਿੱਧਰ ਨੂੰ ਲੰਘਦਾ, ਕੋ ਕਿੱਧਰ ਲੰਘਦਾ। ਆਹ ਹਾਲ ਆ। ਆਹ ਦੇਖੋ ਤਾਂ ਇੰਨੀ ਕੁ ਜਗ੍ਹਾ ਦੇ ਵਿੱਚੋਂ ਕੀ ਲੰਘੂਗਾ ਇਹ।
ਠੀਕ ਆ
ਮੈਂ ਤਾਂ ਇਹ ਕਹਿੰਦਾ ਕਿ ਵੀ ਇਹ ਜਲਦੀ ਜਲਦੀ ਕੰਮ ਕਰਾਉਣ ਤੇ ਲੋਕੀ ਥੋੜ੍ਹਾ ਜਿਹਾ ਸਹੀ ਸਹੀ ਹੋਣ।
ਜੀ।
ਤੇ ਡਿੱਗਦੇ ਆ, ਲੜਾਈ ਝਗੜੇ ਹੁੰਦੇ ਆ, ਕੋਈ ਡਿੱਗ ਪੈਂਦੇ ਆ ਉੱਦਾਂ ਹੀ। ਆਹ ਹਾਲ ਆ ਭਾਜੀ।
ਕੀ ਨਾਮ ਬਾਈ ਤੁਹਾਡਾ ਜੀ?
ਮੇਰਾ ਨਾਮ ਮਨੀ ਆ ਭਾਜੀ, ਸਤਿ ਸ਼੍ਰੀ ਅਕਾਲ।
ਜੀ ਕੀ ਕਹੋਗੇ ਬਾਈ ਇਹ ਚੌਂਕ ਹੈ ਜੀ ਇਹਦੇ ਬਾਰੇ?
ਇਹਦੇ ਬਾਰੇ ਭਾਜੀ ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਆਹ ਦੋ ਦੋ ਮਹੀਨੇ ਹੋ ਗਏ ਆ ਕੰਮ ਚੱਲਦੇ ਨੂੰ, ਪੱਟ ਪਟਈਆ ਕਰਕੇ ਛੱਡ ਗਏ ਆ ਇੱਥੇ।
ਹੂੰ ਹੂੰ
ਮੁੜ ਕੇ ਕੋਈ ਨਹੀਂ ਇੱਥੇ ਪੁੱਛਿਆ ਕਿਸੇ ਨੇ, ਕਿਸੇ ਨੇ ਨਹੀਂ ਦੇਖਿਆ ਕੁਛ ਭਾਜੀ। ਇੱਥੇ ਕਾਫੀ ਤਕਲੀਫ ਹੋ ਰਹੀ ਹੈ ਜਨਤਾ ਨੂੰ, ਆਉਣ ਜਾਣ ਵਾਲਿਆਂ ਨੂੰ ਕਾਫੀ, ਮਤਲਬ ਇੱਕ ਤਾਂ ਤੁਹਾਨੂੰ ਪਤਾ ਹੈ।
ਜਿਵੇਂ ਇਹ ਤੋਂ ਉਹ ਜਦੋਂ ਉਦਘਾਟਨ ਕਰਕੇ ਕਿ ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ, ਇਹ ਇੱਟਾਂ ਹੀ ਉੱਧਰ ਹੀ ਉੱਧਰ ਹੀ ਪਈਆਂ ਨੇ, ਕਿਉਂਕਿ ਜਿਸ ਹਿਸਾਬ ਦੇ ਹਾਲਾਤ ਸਾਨੂੰ ਉਹਦੇ 'ਚ ਕੋਈ ਗੱਡੀ ਗੁੱਡੀ ਵੀ ਲੱਗੀ ਹੋਏਗੀ ਪੱਕੀ।
ਨਹੀਂ ਭਾਜੀ, ਕੋਈ ਉਦੋਂ ਹੀ ਪਈਆਂ ਭਾਜੀ, ਉਦੋਂ ਦੀਆਂ ਹੀ। ਹਾਂਜੀ ਭਾਜੀ, ਉਹਦੇ ਕਾਰਨ ਆਹ ਦੇਖ ਲਓ ਸਾਰੇ ਗੱਡੀਆਂ ਵੀ ਲੱਗੀਆਂ, ਐਕਸੀਡੈਂਟ ਵੀ ਹੋ ਸਕਦਾ ਕਦੀ, ਜਾਂ ਹੋਇਆ ਹੋਊਗਾ ਰਾਤ ਬਰਾਤੇ ਹੋ ਸਕਦਾ ਹੈ ਭਾਜੀ।
ਹਾਂ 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 ਬਿਲਕੁਲ, ਕਿਉਂਕਿ ਰਾਤ ਦੇ ਸਮੇਂ ਇੱਥੇ ਇੱਥੇ ਕੋਈ ਲਾਈਟ ਲੂਟ ਵੀ ਨਹੀਂ ਲੱਗੀ ਤੁਹਾਡੇ ਵਾਲਾ ਮੇਰੇ ਖਿਆਲ।
ਤੇ ਮੁੜ ਕੇ ਕੋਈ ਨਹੀਂ ਵੜਿਆ ਭਾਜੀ, ਕੋਈ ਨਹੀਂ ਆਇਆ, ਕੁਛ ਨਹੀਂ, ਕੁਛ ਨਹੀਂ ਹੈਗਾ ਭਾਜੀ, ਨਹੀਂ ਰਿਹਾ ਹੁੰਦਾ ਭਾਜੀ।
ਰਾਤ ਨੂੰ ਹਨੇਰਾ ਹੁੰਦਾ ਇੱਥੇ, ਧੁੱਪ ਹਨੇਰਾ।
ਹਾਂਜੀ ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ,
ਸਾਡਾ ਕ੍ਰਿਸ਼ਨ ਲਾਲ ਛਾਬੜਾ ਜੀ, ਇੱਥੇ ਪ੍ਰੋਫੈਸਰ ਕੋਲ ਹੀ ਰਹਿੰਦੇ ਆ, ਕੋਲ ਹੀ।
ਕਿੱਥੇ ਰਹਿੰਦੇ ਹੋ ਸਾਹਿਬ? ਅੱਛਾ, ਕੀ ਕਹੋਗੇ ਤੁਹਾਡੇ ਤੱਕ?
ਹਾਂਜੀ, ਇੱਥੇ ਆਹ ਲਾਈਟ ਦਾ ਪ੍ਰਬੰਧ ਜਿਹੜਾ ਬਿਲਕੁਲ ਦੋ ਤਿੰਨ ਮਹੀਨਿਆਂ ਤੋਂ ਖਰਾਬ ਹੈਗੀ ਆ ਅਤੇ ਬਿਲਕੁਲ ਹੀ ਇਹ ਲਾਈਟ ਹੈ ਨਹੀਂ ਗੀ ਇੱਥੇ, ਅਤੇ ਜਿਸ ਕਰਕੇ ਇਹ ਥੋੜ੍ਹਾ ਥੋੜ੍ਹਾ ਰਾਤ ਨੂੰ ਐਕਸੀਡੈਂਟ ਹੁੰਦੇ ਰਹਿੰਦੇ ਆ।
ਹੂੰ ਠੀਕ ਹੈ। ਹੂੰ
ਰਾਤ ਨੂੰ ਬਿਲਕੁਲ ਹਨੇਰਾ ਰਹਿੰਦਾ ਆ। ਹਾਂਜੀ,
ਸੋ ਆਹ ਜਿਸ ਹਿਸਾਬ ਦੇ ਹਾਲਾਤ ਹੈਗੇ, ਇਸ ਹਿਸਾਬ ਨਾਲ ਹਾਲਾਤ। ਅੱਛਾ, ਜਦੋਂ ਉਦਘਾਟਨ ਹੋਇਆ,
ਮੁੜ ਕੇ ਆਏ ਕੋਈ ਨਹੀਂ ਜੀ, ਇਹਨਾਂ ਨੂੰ ਪੁੱਛਣ ਹੀ ਗਏ ਨੇ। ਆਹ ਇੱਟਾਂ ਬੇਕਾਰ ਪਈਆਂ ਰਸਤੇ, ਕੋਈ ਨਾ ਕੋਈ ਮਤਲਬ ਰਾਤ ਨੂੰ ਕੁੱਤੇ ਬੜੇ ਭੌਂਕਦੇ ਆ, ਕੋਈ ਨਾ ਕੋਈ ਕੁੱਤੇ ਆਪਸ ਵਿੱਚ ਲੜਦੇ ਵੀ ਰਹਿੰਦੇ ਆ ਔਰ ਔਰ ਬੰਦਿਆਂ ਨੂੰ ਵੀ ਪੈ ਜਾਂਦੇ ਆ, ਹੋਰ ਤਾਂ ਹੋਰ ਰਹੀ।
ਹਾਂ
ਰਾਤ ਨੂੰ ਅਸੀਂ ਆਪ ਖੁਦ ਦੇਖਦੇ ਹਾਂ ਕਈ ਵਾਰੀ, ਦਸ ਕੁ ਵਜੇ, ਨੌ ਕੁ ਵਜੇ, ਸਾਢੇ ਨੌ ਵਜੇ ਅਸੀਂ ਸੈਰ ਕਰਦੇ ਹੁੰਦੇ ਆ ਤੇ ਅਸੀਂ ਦੇਖਦੇ ਵੀ ਆ।
ਜੀ।
ਹਾਂਜੀ, ਆ ਜੇਸੀਬੀ ਵਾਲੇ ਆ ਨਾ, ਮਤਲਬ ਕਿ ਉਹਦੇ ਕੂੜਾ ਚੱਕਣ, ਉਹ ਵੀ ਵਿੱਚ ਲੱਗ ਜਾਂਦੀ ਆ ਕਈ ਵਾਰੀ।
ਬਿਲਕੁਲ ਬਿਲਕੁਲ। ਹਾਂ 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 ਹਾਂ।
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਦੇਖੋ, ਕਿਉਂਕਿ ਬੰਦਾ ਮੰਨ ਲਓ ਉਧਰੋਂ ਆਉਂਦਾ, ਚਾਰੇ ਪਾਸੇ ਚਰਸਤਾ ਇਹ ਪੰਜ ਰਸਤੇ ਪੈਂਦੇ, ਪੰਜ ਛੇ ਰਸਤੇ ਪੈਂਦੇ ਇਸ ਚੌਂਕ ਨੂੰ, ਤੇ ਇਹ ਇੱਟਾਂ ਰੱਖ ਕੇ ਸਿਰਫ ਇੱਕ ਛੋਟਾ ਜਿਹਾ ਰਾਊਂਡ ਜਿਹਾ ਬਣਾਇਆ ਹੋਇਆ, ਨਿਸ਼ਾਨੀ ਬਣਾਈ ਹੋਈ ਹੈ, ਲੇਕਿਨ ਜਿਸ ਹਿਸਾਬ ਦੇ ਹਾਲਾਤ ਨੇ ਇੱਥੇ ਵੱਡੇ ਹਾਦਸੇ ਹੋ ਸਕਦੇ। ਸੋ ਅਸੀਂ ਵੀ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਇਹਨੂੰ ਜਾਂ ਤਾਂ ਸਮਤਲ ਕੀਤਾ ਜਾਵੇ ਜਾਂ ਇੱਥੇ ਕੋਈ ਸਾਈਨ ਬੋਰਡ ਐਟਲੀਸਟ ਲਗਾਓ, ਕਿਉਂਕਿ ਤਾਂ ਕਿ ਸਾਈਨ ਬੋਰਡ ਹੋਵੇ ਕਿ ਬੋਰਡ ਲਗਾ ਰਹੇ ਹੋ ਕਿ ਕੰਮ ਚੱਲਦਾ ਪਿਆ, ਹੌਲੀ ਚੱਲੋ ਜੀ, ਜਾਂ ਕੋਈ ਰਿਫਲੈਕਟਰ ਲਗਾ ਦਿਓ ਤਾਂ ਕਿ ਪਤਾ ਹੋਵੇ, ਕੋਈ ਇੰਡੀਕੇਸ਼ਨ ਹੋਵੇ, ਕਿਉਂਕਿ ਇੱਥੇ ਆਸ-ਪਾਸ ਕੋਈ ਲਾਈਟ ਵੀ ਨਹੀਂ ਹੈਗੀ, ਨਾ ਤਾਂ ਕੋਈ ਸਟਰੀਟ ਲਾਈਟ, ਹਨੇਰਾ ਹੋ ਜਾਂਦਾ ਵਾ। ਸੋ ਪ੍ਰਸ਼ਾਸਨ ਨੂੰ ਅਪੀਲ ਹੈ ਕੋਈ ਨਾ ਕੋਈ
ਜਿਹੜਾ ਪਿਛਲਾ ਫਰਸ਼ ਤੋੜਿਆ ਗਿਆ ਤੇ ਉਦਾਂ ਹੀ ਉਹ ਕਚਰਾ ਪਿਆ, ਜਿਸ ਕਰਕੇ ਰਸਤਾ ਉਹ ਬਹੁਤ ਟਾਈਟ ਹੋ ਗਿਆ।
ਜਿਹੜਾ ਉਹ ਤੁਸੀਂ ਕਹਿੰਦੇ ਹੂੰ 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 ਉਹ ਕਾਹਦੇ ਲਈ ਤੋੜਿਆ ਗਿਆ ਜੀ ਉਹ?
ਜ਼ਿਆਦਾ ਉਹਨੂੰ ਚੁਕਾਇਆ ਜਾਵੇ। ਇਹ ਕਹਿੰਦੇ ਜੀ ਦੁਬਾਰਾ ਬਣਾਵਾਂਗੇ ਜੀ ਇੱਥੇ ਕੋਈ ਫਰਸ਼।
ਅੱਛਾ,
ਇਹ ਨਹੀਂ ਪਤਾ ਕਿਉਂ ਤੋੜਿਆ ਗਿਆ, ਕੀ ਹੈ ਕੀ ਨਹੀਂ, ਹਾਲਾਂਕਿ ਪਹਿਲਾਂ ਹੀ ਪੱਕਾ ਬਣਿਆ ਸੀ ਆਲਰੇਡੀ।
ਹਾਂ ਹਾਂ, ਅੱਛਾ, ਪਹਿਲਾਂ ਪੱਕਾ ਸੀਗਾ, ਉਹਨੂੰ ਤੋੜ ਕੇ ਦੁਬਾਰਾ ਤੋਂ ਫੇਰ ਬਣਾਉਣਾ, ਉੱਦਾਂ ਹੀ ਕਹਿੰਦੇ ਹੋਣੇ ਚਲੋ।
ਹਾਂਜੀ ਹਾਂਜੀ ਹਾਂ, ਦੁਬਾਰਾ ਫੇਰ ਬਣਾਉਣਾ। ਹਾਂਜੀ ਹਾਂਜੀ, ਪਰ ਕਚਰਾ ਚੱਕਿਆ ਨਹੀਂ ਗਾ, ਜਿਸ ਕਰਕੇ ਰਸਤਾ ਤੰਗ ਹੈਗਾ।
ਹਾਂ ਜੀ ਬਿਲਕੁਲ, ਮੈਂ ਇਹ ਵੀ ਬਹੁਤ ਵਧੀਆ ਪੁਆਇੰਟ ਦਿੱਤਾ ਬਾਪੂ ਜੀ ਨੇ। ਇਹਦੇ ਚੈੱਕ ਕਰੋ ਜੀ, ਕਹਿੰਦੇ ਆਹ ਚੌਂਕ ਆ, ਉਧਰ ਉਹ ਪੱਟਿਆ ਹੋਇਆ, ਹੁਣ ਇਹ ਪਤਾ ਨਹੀਂ ਇਹਦਾ ਕਾਰਨ ਕੀ ਹੈ, ਕਿਉਂ ਪੱਟਿਆ ਕਿਉਂ ਨਹੀਂ ਪੱਟਿਆ। ਉਹ ਕਹਿੰਦੇ ਪਹਿਲਾਂ ਹੀ ਪੱਕਾ ਸੀਗਾ, ਲੇਕਿਨ ਉਹ ਪੱਟ ਕੇ ਉਹ ਵੀ ਮਲਬਾ ਹਾਲੇ ਉੱਥੇ ਦਾ ਉੱਥੇ ਹੀ ਪਿਆ ਵਾ, ਤੇ ਉਹਦੇ ਕਰਕੇ ਰਸਤਾ ਜਿਹੜਾ ਹੋਰ ਕਿਤੇ ਨਾ ਕਿਤੇ ਭੀੜਾ ਹੋਇਆ ਪਿਆ ਹੈ। ਸੋ ਇਹ ਦੇਖ ਸਕਦੇ ਹੋ ਜੀ। ਸੋ ਇਸ ਵੀਡੀਓ ਨੂੰ ਜਿੰਨੇ ਵੀ ਫਗਵਾੜੇ ਵਾਲੇ ਨੇ, ਸਪੈਸ਼ਲੀ ਫਗਵਾੜੇ ਵਾਲੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਫਗਵਾੜੇ ਦੀਆਂ ਇਸ ਚੌਂਕ ਦੇ ਵਿੱਚ ਜੋ ਹਾਲਾਤ ਨੇ ਤੁਹਾਨੂੰ ਉਹ ਦਿਖਾ ਰਹੇ ਹਾਂ, ਆਸ-ਪਾਸ ਲੋਕਾਂ ਨਾਲ ਵੀ ਗੱਲਬਾਤ ਕੀਤੀ, ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਉਹ ਕਰ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਪ੍ਰਸ਼ਾਸਨ ਤੱਕ, ਸਰਕਾਰੀ ਦਰਬਾਰ ਤੱਕ ਇਹ ਵੀਡੀਓ ਜ਼ਰੂਰ ਜਾਵੇ। ਇਹ ਲੋਕਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਸਰਕਾਰੀ ਦਰਬਾਰ ਤੱਕ ਪਹੁੰਚਣ ਤੇ ਸਰਕਾਰ ਪ੍ਰਸ਼ਾਸਨ ਇਸ ਉੱਪਰ ਕੰਮ